ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ, ਪੰਜ ਦਰਿਆਵਾਂ ਦੀ ਧਰਤੀ ਹੈ ਤੇ ਕੁਝ ਲੋਕਾਂ ਨੇ ਛੇਵਾਂ ਦਰਿਆ ਨਸ਼ਿਆਂ ਦਾ ਵਗਾ ਦਿੱਤਾ ਸੀ। ਔਰ ਜਦੋਂ ਅਸੀਂ ਅੱਜ ਦੇ ਹਾਲਾਤਾਂ ਦੀ ਗੱਲ ਕਰਦੇ ਹਾਂ ਤਾਂ ਜਿਹੜੀ ਅੱਜ ਦੇ ਦੌਰ ਦੀ ਹੁਣ ਦੀ ਮੌਜੂਦਾ ਸਥਿਤੀ ਹੈਗੀ ਹੈ, ਜਿਹੜੇ ਹਾਲਾਤ ਹੈਗੇ ਨੇ, ਉਹ ਇਹ ਨੇ ਕਿ ਹੜ੍ਹਾਂ ਦੀ ਜਿਹੜੀ ਮਾਰ ਹੈ ਉਹ ਬਹੁਤ ਵੱਡੀ ਮਾਰ ਹੈ। ਇਹਨੂੰ ਝੱਲਣਾ, ਇਹਦੇ ਨਾਲ ਲੜਨਾ, ਸਾਹਮਣਾ ਕਰਨਾ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਇੱਕ ਗੱਲ ਮੈਂ ਇੱਥੇ ਹੋਰ ਕਹਿਣੀ ਚਾਹੁੰਦਾ, ਪੰਜਾਬ ਦੇ ਲੋਕ ਕੱਲੀ ਭਾਰਤ ਨਹੀਂ, ਫੋਰਨ ਕੰਟਰੀਆਂ ਦੇ ਨਾਲ ਵੀ ਖੜੇ ਨੇ ਜਦੋਂ ਕਿਤੇ ਮੁਸੀਬਤ ਪਈ ਹੈ, ਭਾਵੇਂ ਲੰਗਰ ਦੀ ਗੱਲ, ਭਾਵੇਂ ਕਿਸੇ ਹੋਰ ਸਹੂਲਤ ਦੀ ਗੱਲ ਹੋਵੇ। ਸਾਡੇ ਪੰਜਾਬ ਦੀਆਂ ਸਿੱਖ ਸੰਸਥਾਵਾਂ, NGO ਬਹੁਤ ਮੁਲਕਾਂ ਦੇ ਵਿੱਚ ਕੰਮ ਕਰਦੀਆਂ ਨੇ, ਪਰ ਜਦੋਂ ਪੰਜਾਬ ਤੇ ਭੀੜ ਪੈਂਦੀ ਆ ਨਾ, ਤੇ ਅੱਜ ਮੈਂ ਨੋਟ ਕੀਤਾ ਸੀ ਵੀ ਕੁਛ ਕੁ ਲੋਕ ਨੇ ਜਿਹੜੇ ਹਮਦਰਦ ਬਣਦੇ ਨੇ ਪੰਜਾਬ ਦੇ, ਨਹੀਂ ਬਹੁਤੇ ਖੜਦੇ ਨੇ। ਜੇ ਤੁਸੀਂ ਫਿਲਮੀ ਐਕਟਰਾਂ ਦੀ ਗੱਲ ਕਰੋਗੇ, ਪੱਗਾਂ ਬੰਨ੍ਹ ਕੇ ਬੜੇ ਐਕਟਰਾਂ ਨੇ ਪੈਸਾ ਬਣਾਇਆ ਪੰਜਾਬੀ ਕਿਰਦਾਰ ਵਿੱਚ, ਪੰਜਾਬ ਦੀਆਂ ਸਟੋਰੀਆਂ ਤੇ। ਪਰ ਕੁਛ ਸੱਜਣ ਸਾਹਮਣੇ ਆਏ, ਮੈਂ ਉਹਨਾਂ ਦੀ ਅੱਜ ਗੱਲਬਾਤ ਵੀ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ। ਸਾਡੇ ਪੰਜਾਬ ਦਾ ਪੁੱਤ ਦਲਜੀਤ ਦੋਸਾਂਝ, ਉਹਨੇ ਬਹੁਤ ਵੱਡੀ ਸਟੇਟਮੈਂਟ ਦਿੱਤੀ। 10 ਪਿੰਡਾਂ ਨੂੰ ਜਿਹੜੇ ਹੜ੍ਹਾਂ ਦੀ ਮਾਰ ਵਿੱਚ ਆਏ ਨੇ ਗੋਦ ਲਿਆ, ਜਾਣੀ ਕਿ 10 ਪਿੰਡ ਦਲਜੀਤ ਦੋਸਾਂਝ ਨੇ ਗੋਦ ਲਏ ਨੇ ਵੀ ਉਹਨਾਂ ਦੀ ਦੇਖਭਾਲ ਮੈਂ ਕਰਾਂਗਾ। ਇਹ ਬਹੁਤ ਵੱਡੀ ਗੱਲ ਹੈ ਔਰ ਸਾਨੂੰ ਮਾਣ ਹੈ ਕਿ ਸਾਡੇ ਉਹ ਪੰਜਾਬ ਦਾ ਪੁੱਤ ਹੈ, ਕੋਈ ਦੋ ਰਾਵਾਂ ਨਹੀਂ। ਮੇਰੀ ਇੱਕ ਫਿਤਰਤ ਹੈ, ਜਿੱਥੇ ਕੋਈ ਬੰਦਾ ਸਹੀ ਕੰਮ ਕਰਦਾ ਹੈ ਉਹਦਾ ਧੰਨਵਾਦ ਵੀ ਕਰਨਾ, ਉਹਦੀ ਸਿਫਤ ਵੀ ਕਰਨੀ ਹੈ, ਇਹ ਜ਼ਰੂਰੀ ਹੁੰਦਾ ਹੈ। ਮੈਂ ਗਲਤ ਨੂੰ ਗਲਤ, ਸਹੀ ਨੂੰ ਸਹੀ ਕਹਿਣਾ ਇੱਕ ਆਪਣਾ ਫਰਜ਼ ਸਮਝਦਾ ਹੁੰਦਾ। ਫਿਰ ਮੋਗੇ ਦੇ ਸੋਨੂ ਸੂਦ ਉਹ ਸਾਹਮਣੇ ਆ ਗਏ ਨੇ, ਜਸਵੀਰ ਜੱਸੀ ਸਾਹਮਣੇ ਆ ਗਏ ਨੇ, ਐਮੀ ਵਿਰਕ ਨੇ 200 ਪਰਿਵਾਰਾਂ ਨੂੰ ਗੋਦ ਲੈਣ ਦੀ ਉਹਨਾਂ ਦੀ ਟੀਮ ਨੇ ਗੱਲ ਕੀਤੀ ਹੈ। ਤੇ ਹਰਿਆਣੇ ਦਾ ਮੁੰਡਾ ਇੱਕ ਸ਼ਾਇਦ ਖਾਲਸਾ ਏਡ ਦੇ ਨਾਲ ਕੰਮ ਕਰਦਾ ਹੈ, ਸੇਵਕ ਕਰਕੇ ਸ਼ਾਇਦ ਨਾਂ ਉਹਦਾ, ਰੇਸ਼ਮ ਕਰਕੇ, ਉਹ ਵੀ ਸਾਹਮਣੇ ਆਏ ਨੇ। ਬੀਨੂ ਢਿੱਲੋਂ ਤੇ ਸਾਡੇ ਪੰਜਾਬ ਦਾ ਮਾਣ ਗੁਰਦਾਸ ਮਾਨ ਸਾਹਿਬ, ਉਹਨਾਂ ਨੇ 25 ਲੱਖ ਰੁਪਈਆ ਜਿਹੜਾ ਰਿਲੀਫ ਫੰਡ ਮੁੱਖ ਮੰਤਰੀ ਦਾ ਕੋਟਾ ਹੁੰਦਾ ਉਹਦੇ ਲਈ ਹੜ੍ਹ ਪੀੜਤਾਂ ਵਾਸਤੇ ਦਿੱਤਾ ਹੈ। ਕਈਆਂ ਦਾ ਨਾਮ ਮੇਰੇ ਤੋਂ ਰਹਿ ਵੀ ਸਕਦਾ ਹੈ। ਬਹੁਤ ਲੋਕਾਂ ਨੇ ਸਾਹਮਣੇ ਆ ਕੇ ਗੱਲ ਕੀਤੀ, ਜਿਵੇਂ ਰਣਜੀਤ ਬਾਵੇ ਨੇ ਜਾਂ ਬੱਬੂ ਮਾਨ ਨੇ ਵੀ ਪਹਿਲੇ ਸ਼ੋਅ ਦੀ ਗੱਲ ਕੀਤੀ ਵੀ ਕਮਾਈ ਹੜ੍ਹ ਪੀੜਤਾਂ ਲਈ ਆਪਾਂ ਦੇਣੀ ਹੈ।
ਜਿਹੜੇ ਜਿਹੜੇ ਵੀ ਸਾਡੇ ਸਿੰਗਰ ਨੇ, ਐਕਟਰ ਨੇ, ਹੜ੍ਹ ਪੀੜਤਾਂ ਲਈ ਸਾਹਮਣੇ ਆਏ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਜ਼ਰੂਰੀ ਹੈ, ਸਾਨੂੰ ਪੰਜਾਬ ਨੇ, ਪੰਜਾਬੀ ਮਾਂ ਬੋਲੀ ਨੇ ਬਹੁਤ ਮਾਣ ਸਨਮਾਨ ਦਿੱਤਾ ਹੈ, ਤਰੱਕੀਆਂ ਦਿੱਤੀਆਂ ਨੇ ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਪੰਜਾਬ ਦੇ ਉਹਨਾਂ ਲੋਕਾਂ ਦੇ ਨਾਲ ਖੜੀਏ ਜਿਨ੍ਹਾਂ ਤੇ ਮੁਸੀਬਤ ਦਾ ਪਹਾੜ ਟੁੱਟਿਆ ਹੋਇਆ। ਹੁਣ ਮੈਂ ਇੱਥੇ ਗੱਲ ਇੱਕ ਹੋਰ ਕਰਨੀ ਹੈ। ਅੱਜ ਮੇਰੀ ਕਿਸੇ ਖੇਤੀ ਮਾਹਰ ਇਨਸਾਨ ਦੇ ਨਾਲ ਗੱਲ ਹੋਈ। ਉਹ ਕਹਿੰਦੇ, ਗਿਆਨੀ ਜੀ, 3 ਲੱਖ ਏਕੜ ਪਲੱਸ ਕਹਿ ਸਕਦੇ ਹੋ ਵੀ ਇੰਨੀ ਜ਼ਮੀਨ ਦਾ, ਫਸਲਾਂ ਦਾ ਨੁਕਸਾਨ ਹੋ ਗਿਆ, 3 ਲੱਖ ਏਕੜ ਤੋਂ ਵੱਧ ਨੁਕਸਾਨ ਹੋ ਗਿਆ ਤੇ ਜਿਹੜਾ ਮਾਲ ਡੰਗਰ ਹੈ, ਘਰਾਂ ਦਾ ਨੁਕਸਾਨ ਹੈ, ਉਹ ਪਲੱਸ ਹੈ ਔਰ ਉਹਦੇ ਵਿੱਚ ਜਿਹੜੇ ਮਜ਼ਦੂਰ ਲੋਕ ਨੇ, ਉਹਨਾਂ ਦੇ ਘਰ ਬਿਲਕੁਲ ਖਤਮ ਹੋ ਗਏ, ਉਹ ਪਲੱਸ ਹੈ। ਇਹਨਾਂ ਲੋਕਾਂ ਦੀ ਜਿਹੜੀ ਹੈਲਪ ਇਸ ਵਕਤ ਹੋ ਰਹੀ ਹੈ, ਮੈਂ ਉਹਦੇ ਥੋੜ੍ਹੀ ਜਿਹੀ ਗੱਲ ਕਰ ਲਵਾਂ। ਜਿਹੜੇ ਵੀ ਵਲੰਟੀਅਰ, ਕੋਈ NGO ਦੇ ਬੰਦੇ ਨੇ ਜਾਂ ਸਾਡੀਆਂ ਸਿੱਖ ਸੰਸਥਾਵਾਂ ਨੇ, ਉਹ ਸਾਰੇ ਉਪਰਾਲਾ ਕਰ ਰਹੇ ਨੇ ਤੇ ਇਸ ਵਕਤ ਸਾਨੂੰ ਇੱਥੇ ਰਾਜਨੀਤੀ ਕਰਨ ਦੀ ਲੋੜ ਨਹੀਂ, ਕਿਸੇ ਨੂੰ ਨੀਵਾਂ ਜਾਂ ਵੱਡਾ ਛੋਟਾ ਕਹਿਣ ਦੀ ਲੋੜ ਨਹੀਂ, ਕਿਸੇ ਦੀ ਇਨਸਲਟ ਕਰਨ ਦੀ ਲੋੜ ਨਹੀਂ। ਦੁੱਖ ਦੀ ਘੜੀ ਦੇ ਵਿੱਚ ਸਾਨੂੰ ਸਭ ਨੂੰ ਇਕੱਠੇ ਹੋ ਕੇ ਚੱਲਣ ਦੀ ਲੋੜ ਹੈ। ਤੇ ਮੇਰੇ ਕੋਲ ਜਿੰਨੇ ਕੁ ਵੀ ਸੱਜਣਾਂ ਦੇ ਫੋਨ ਆਉਂਦੇ ਨੇ ਤੇ ਜਿਵੇਂ ਮਨਦੀਪ ਮੰਨਾ ਹੋ ਗਏ, ਉਹਨਾਂ ਦੇ ਪ੍ਰਤੀ ਮੈਂ ਕਹਿ ਦਿੰਦਾ ਹੁੰਦਾ ਵੀ ਜੇ ਕਿਸੇ ਨੇ ਕੋਈ ਰਸਦ ਭੇਜਣੀ ਆ, ਉਹਨਾਂ ਦੇ ਨਾਲ ਫੋਨ ਤੇ ਗੱਲ ਕਰ ਲਓ ਤੇ ਜਾਂ ਹੋਰ ਖਾਲਸਾ ਏਡ ਵਾਲੇ ਹੈਗੇ, ਜਿੰਨੇ ਵੀ ਸੰਪਰਕ ਵਿੱਚ ਹੈਗੇ ਆ, ਮੈਨੂੰ ਲੱਗਦਾ ਹੁੰਦਾ ਵੀ ਇੱਥੇ ਹੀ ਜ਼ਰੂਰਤ ਹੈ, ਵੀ ਉਸ ਤਰੀਕੇ ਦੇ ਨਾਲ ਸੇਵਾ ਵਾਸਤੇ ਕਹੀਦਾ। ਤੇ ਮੈਂ ਆਪਣੇ ਅਕਾਊਂਟ ਵਿੱਚ ਕਿਸੇ ਨੂੰ ਪੈਸਾ ਪਾਉਣ ਵਾਸਤੇ ਨਾ ਕਿਹਾ ਤੇ ਨਾ ਮੈਂ ਕਹਿਣਾ। ਹੁਣ ਮੈਂ ਗੱਲ ਇਹ ਕਰਨੀ ਆ, ਜਿਹੜੇ ਵੀ ਹੜ੍ਹ ਪੀੜਤਾਂ ਲਈ ਵਲੰਟੀਅਰ ਸੇਵਾਦਾਰ ਲੱਗੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਇਹ ਸਭ ਤੋਂ ਵੱਡੀ ਸੇਵਾ ਹੁੰਦੀ ਹੈ ਮਨੁੱਖਤਾ ਦੀ ਸੇਵਾ। ਪਰ ਇੱਕ ਗੱਲ ਚੇਤੇ ਰੱਖਿਓ, ਜਿਹੜੀ 3 ਲੱਖ ਏਕੜ ਜ਼ਮੀਨ ਬਰਬਾਦ ਹੋਈ ਹੈ, ਇਹ ਕਵਾਂਗੇ, ਉਹ ਕਿਉਂ ਹੋਈ ਹੈ? ਖਾਸ ਕਰਕੇ ਜਿਹੜੀਆਂ ਜ਼ਮੀਨਾਂ ਦਰਿਆ ਦੇ ਨੇੜੇ ਲੱਗਦੀਆਂ ਨੇ, ਉਹਨਾਂ ਦੇ ਵਿੱਚ ਜਿਹੜੀ ਮੈਨੂੰ ਜਾਣਕਾਰੀ ਮਿਲੀ ਹੈ, 5, 10, 15 ਫੁੱਟ ਤੱਕ ਵੀ ਜ਼ਮੀਨ ਦੇ ਵਿੱਚ ਰੇਤ ਚੜ੍ਹ ਚੁੱਕੀ ਹੈ ਔਰ ਚੜ੍ਹ ਜਾਣੀ ਹੈ, ਕੋਈ ਸ਼ੱਕ ਨਹੀਂ, ਕਿਉਂਕਿ ਕਈ ਜ਼ਮੀਨਾਂ ਇੰਨੀਆਂ ਨੀਵੀਆਂ ਨੇ। ਤੇ ਉਹਨਾਂ ਨੂੰ ਪੱਧਰਾ ਕਿਵੇਂ ਕਰਨਾ ਹੈ, ਉਹਨਾਂ ਨੂੰ ਉਪਜਾਊ ਕਿੱਦਾਂ ਕਰਨਾ ਹੈ, ਉਹ ਖਰਚੇ ਹਲੇ ਵੱਖਰੇ ਆ। ਉਹ ਲੋੜ ਸਾਨੂੰ, ਮੈਂ ਕੱਲ੍ਹ ਵੀ ਗੱਲ ਕੀਤੀ ਸੀ, ਹੁਣ ਤੋਂ